ਹਾਂਜੀ, ਪਹਿਲੀ ਵਾਰ ਇਵੈਂਟ ਕੀਤਾ ਤੇ ਬੜਾ ਹੀ ਅੱਛਾ ਲੱਗਿਆ।
ਕਲਚਰ ਵੱਲ ਜਾਂਦੇ ਨੇਗੇ, ਇਹ ਬਹੁਤ ਵਧੀਆ ਵੀ ਇਹਨਾਂ ਨੇ ਉਪਰਾਲਾ ਕੀਤਾ ਗਾ।
ਤਿਉਹਾਰ ਮੈਂ ਕਹਿੰਦੀ ਹਾਂ ਕਿ ਹਰੇਕ ਪੰਜਾਬ 'ਚ, ਹਰ ਇੱਕ ਪਿੰਡ ਦੇ ਵਿੱਚ ਮਨਾਉਣਾ ਚਾਹੀਦਾ ਹੈ।
ਕਲਚਰ ਨੂੰ ਸਾਂਭ ਕੇ ਰੱਖਣ ਦਾ ਤੇ ਬੱਚਿਆਂ ਨੂੰ ਪਤਾ ਲੱਗਦਾ ਹੈਗਾ ਵੀ ਆਪਣੇ ਕਲਚਰ 'ਚ ਕੀ ਕੀ ਚੀਜ਼ਾਂ ਨੇਗੀਆਂ।
ਬਿਲਕੁਲ ਹੋਣੇ ਚਾਹੀਦੇ ਨੇ। ਸਾਨੂੰ ਇਸ ਬਾਰੇ ਸਾਡੇ ਪੁਰਾਣੇ ਸੱਭਿਆਚਾਰ ਦਾ ਪਤਾ ਲੱਗਦਾ ਹੈਗਾ।
ਵੀ ਤੁਸੀਂ ਦੇਖੋ ਵੀ ਕਿੱਦਾਂ ਹੁੰਦਾ ਤੇ ਕਿੱਦਾਂ ਵੀ ਇੰਜੋਏ ਕੀਤਾ ਜਾਂਦਾ ਤੇ ਬੜਾ ਅੱਛਾ ਲੱਗਿਆ।
ਵਿਰਸੇ ਨੂੰ ਅਸੀਂ ਮਤਲਬ ਆਗਾਜ਼ ਦੇ ਰਹੇ ਹਾਂ। ਸਾਉਣ ਦਾ ਮਹੀਨਾ, ਤੀਆਂ ਤੀਜ ਦੀਆਂ।
ਤੇ ਸਾਡੇ ਇੱਥੇ ਪਹਿਲੀ ਵਾਰ ਲੱਗਿਆ ਤਿਉਹਾਰ ਤੇ ਮੈਨੂੰ ਬਹੁਤ ਵਧੀਆ ਲੱਗਿਆ।
ਬੀਤਿਆ ਅਸੀਂ ਆਪਦੀਆਂ ਕਬੀਲਦਾਰੀਆਂ ਚ ਰੁੱਝ ਗਏ, ਬੱਚਿਆਂ ਨੂੰ ਨਹੀਂ ਦੱਸ ਸਕੇ।
ਜਾਂ ਪੱਖੀਆਂ, ਹੋਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸੀ ਜਿਹੜੀਆਂ ਸਾਨੂੰ ਨਹੀਂ ਪਤਾ ਸੀ।
ਜਨਤਾ ਦੀ ਆਵਾਜ਼ ਦੇਖਦੇ ਸਾਰੇ ਤੋਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਬਰਨਾਲਾ ਬਾਜਾਖਾਨਾ ਰੋਡ ਦੇ ਉੱਤੇ, ਜਿੱਥੇ ਕਿ ਤੀਆਂ ਤੀਜ ਦੀਆਂ ਤਿਉਹਾਰ ਆ ਜਿਹੜਾ ਭੈਣਾਂ ਬੰਨੀਓ ਮਨਾਇਆ ਜਾਂਦਾ। ਸਾਡੇ ਨਾਲ ਭੈਣਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਉਹਨਾਂ ਦਾ ਇਸ ਤੀਆਂ ਦੇ ਤਿਉਹਾਰ ਨੂੰ ਲੈ ਕੇ ਕੀ ਕਹਿਣਾਗਾ। ਹਾਂਜੀ ਭੈਣੇ, ਕੀ ਕਹਿਣਾ ਚਾਹੋਗੇ ਤੀਆਂ ਦੇ ਤਿਉਹਾਰ ਬਾਰੇ ਜੀ?
ਹਾਂਜੀ, ਤੀਆਂ ਦਾ ਤਿਉਹਾਰ ਜਿਵੇਂ ਕਿ ਸਾਉਣ ਦਾ ਮਹੀਨਾ, ਸਾਉਣ ਦੇ ਮਹੀਨੇ ਜਿਵੇਂ ਬਾਰਾਂ ਮਹੀਨਿਆਂ ਦੇ ਵਿੱਚੋਂ ਸਾਉਣ ਦਾ ਮਹੀਨਾ, ਇਹਨੂੰ ਸਾਉਣ ਦੇ ਮਹੀਨੇ ਨੂੰ ਵੀਰਾਂ ਦੇ ਨਾਂ ਨਾਲ ਮਤਲਬ ਮੰਨਿਆ ਜਾਂਦਾ ਹੈ। ਤੇ ਮਤਲਬ ਜਿਵੇਂ ਆਪਣਾ ਪੁਰਾਣਾ ਸੱਭਿਆਚਾਰ ਵਿਰਸਾ, ਉਹਨੂੰ ਸਾਰੀਆਂ ਜਿਵੇਂ ਹੁਣ ਅੱਜ ਕੱਲ੍ਹ ਦੀ ਪੀੜ੍ਹੀ ਹੈ ਉਹ ਭੁੱਲ ਚੁੱਕੀ ਹੈ। ਸੋ ਅਸੀਂ ਇਸ ਪ੍ਰੋਗਰਾਮ ਦਾ ਆਗਾਜ਼ ਇਸ ਲਈ ਕਰਨ ਲੱਗੇ ਹਾਂ ਕਿ ਆਉਣ ਵਾਲੇ ਜਿਵੇਂ ਹੁਣ ਆਪਣੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਸਾਉਣ ਦੇ ਬਾਰੇ ਦੀ ਮਹੱਤਤਾ ਬਾਰੇ ਪਤਾ ਲੱਗ ਸਕੇ। ਜਿਵੇਂ ਸਾਉਣ ਦੇ ਮਹੀਨੇ ਵਿੱਚ ਸਾਰੀਆਂ ਕੁੜੀਆਂ ਸਾਉਣ ਚੜ੍ਹਨ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਮਤਲਬ ਮਹਿੰਦੀ ਲਾਉਂਦੀਆਂ ਸੀਗੀਆਂ ਤੇ ਮਹਿੰਦੀ ਲਾਉਣੀ, ਉਸ ਤੋਂ ਬਾਅਦ ਵਿੱਚ ਜਦੋਂ ਮਹਿੰਦੀ ਸੁੱਕ ਜਾਂਦੀ ਤੇ ਉਹਨੂੰ ਮਤਲਬ ਮਤਲਬ ਆਹ ਮਤਲਬ ਰਗੜ ਰਗੜ ਕੇ ਲਗਾਉਂਦੀਆਂ ਸਰੋਂ ਦਾ ਤੇਲ ਲਗਾ ਕੇ, ਠੀਕ ਆ ਨਾ। ਇਸ ਵਾਰ ਹੁਣ ਇਸ ਵਾਰ ਮਹਿੰਦੀ, ਚੂੜੀ, ਪਰਾਂਦੇ, ਘੱਗਰੇ, ਇਹ ਸਭ ਕੁਛ ਕੁੜੀਆਂ ਭੁੱਲ ਚੁੱਕੀਆਂ ਨੇ। ਸਾਰੀਆਂ ਜੀਨ ਟੌਪ ਵਗੈਰਾ ਇਦਾਂ ਹੀ ਪਾਉਂਦੀਆਂ ਨੇ।
ਮਤਲਬ ਇਹ ਚੀਜ਼ਾਂ ਅਲੋਪ ਹੋ ਰਹੀਆਂ ਨੇ।
ਹਾਂਜੀ, ਇਹ ਚੀਜ਼ ਨੂੰ ਅਲੋਪ ਹੋ ਰਹੀ ਹੈ। ਸੋ ਅਸੀਂ ਇਸ ਚੀਜ਼ ਨੂੰ ਦੁਬਾਰਾ ਤਰੋ ਤਾਜ਼ਾ ਕਰਨ ਲਈ ਮਤਲਬ ਜਿਵੇਂ ਬੱਚਿਆਂ ਨੂੰ ਨੌਲੇਜ ਆ ਸਕੇ ਵੀ ਆਪਣਾ ਵਿਰਸਾ ਕੀ ਹੈ, ਤੇ ਇਸ ਵਿਰਸੇ ਨੂੰ ਅਸੀਂ ਮਤਲਬ ਆਗਾਜ਼ ਦੇ ਰਹੇ ਹਾਂ। ਸਾਉਣ ਦਾ ਮਹੀਨਾ, ਤੀਆਂ ਤੀਜ ਦੀਆਂ। ਸੋ thank you.
ਸਾਡੇ ਨਾਲ ਹੋਰ ਵੀ ਭੈਣਾਂ ਮੌਜੂਦ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਭੈਣ।
ਹਾਂਜੀ, ਵਧੀਆ ਲੱਗਿਆ ਜੀ, ਬਹੁਤ ਵਧੀਆ ਇੰਜੋਏ ਕੀਤਾ।
ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਅਸੀਂ ਇੰਜੋਏ ਕੀਤਾ ਤੇ ਸਾਡੇ ਬੱਚੇ ਵੀ ਇੰਜੋਏ ਕਰਨਗੇ, ਬੱਚਿਆਂ ਨੂੰ ਯਾਦ ਆਊਗੀ ਹੈ ਨਾ, ਕਿਉਂਕਿ ਪੁਰਾਣਾ ਵਿਰਸਾ ਜਦੋਂ ਪਹਿਲਾਂ ਅਸੀਂ ਪੇਕੇ ਜਾਂਦੇ ਹੁੰਦੇ ਸੀਗੇ ਤਾਂ ਅਸੀਂ ਇੰਜੋਏ ਕਰਦੇ ਹੁੰਦੇ ਸੀਗੇ। ਹੌਲੀ ਹੌਲੀ ਸਮਾਂ ਬੀਤਿਆ, ਅਸੀਂ ਆਪਦੀਆਂ ਕਬੀਲਦਾਰੀਆਂ ਚ ਰੁੱਝ ਗਏ, ਬੱਚਿਆਂ ਨੂੰ ਨਹੀਂ ਦੱਸ ਸਕੇ। ਬਟ ਹੁਣ ਬੱਚੇ ਵੱਡੇ ਹੋ ਗਏ, ਫੋਰਨ ਚਲੇ ਗਏ, ਹੁਣ ਸਾਨੂੰ ਆਇਆ, ਸਾਨੂੰ ਬੱਚਿਆਂ ਨੇ ਵੀ ਕਿਹਾ ਕਿ ਮੰਮਾ ਤੁਸੀਂ ਪਿੱਛੇ ਕਿੱਦਾਂ ਮਤਲਬ ਕਿ ਤੀਆਂ ਦਾ ਤਿਉਹਾਰ ਮਨਾਉਂਦੇ ਹੁੰਦੇ ਸੀ। ਫਿਰ ਅਸੀਂ ਉਹਨਾਂ ਨੂੰ ਦੱਸਿਆ, ਫਿਰ ਬੱਚਿਆਂ ਨੇ ਸਾਨੂੰ ਵੀ ਕਿਹਾ ਵੀ ਮੰਮਾ ਤੁਸੀਂ ਕਰੋ ਇੱਦਾਂ ਹੈ ਨਾ, ਵੀ ਅਸੀਂ ਵੀ ਦੇਖੀਏ। ਤੇ thank you ਜੀ।
ਜਿਵੇਂ ਕਿ ਚਰਖਾ ਹੋ ਗਿਆ, ਗਲੀਚਾ ਹੋ ਗਿਆ, ਇਹਨਾਂ ਚੀਜ਼ਾਂ ਨੂੰ ਵੀ ਬੱਚੇ ਭੁੱਲ ਰਹੇ ਆ।
ਹਾਂਜੀ, ਇਹਨਾਂ ਨੂੰ ਭੁੱਲ ਰਹੇ ਆ ਕਿਉਂਕਿ ਬੱਚਿਆਂ ਨੂੰ ਸਾਡੇ ਨੂੰ ਤਾਂ ਪਤਾ ਹੀ ਨਹੀਂ ਚਰਖੇ ਬਾਰੇ। ਸਾਡੀਆਂ ਮੰਮੀਆਂ ਦੇ ਚਰਖੇ ਨੇ ਇਹ, ਸਾਡੀਆਂ ਸੱਸਾਂ ਦੇ ਚਰਖੇ ਨੇਗੇ। ਤੇ ਹੁਣ ਅਸੀਂ ਬੱਚਿਆਂ ਨੂੰ ਇੱਦਾਂ ਅਸੀਂ ਵਧੀਆ ਮਨਾਇਆ ਹੈ, ਰੰਗ ਰੰਗ ਕੇ ਚਰਖੇ ਵਧੀਆ ਦਿਖਾਏ ਬੱਚਿਆਂ ਨੂੰ ਤੇ ਬੱਚੇ ਬਹੁਤ ਖੁਸ਼ ਹੋਏ। ਬੱਚੇ ਕਹਿੰਦੇ ਮੰਮਾ ਤੁਸੀਂ ਬਣਾਓ ਵੀ। ਖੈਰ ਵਧੀਆ ਲੱਗਿਆ ਹੈ ਨਾ, ਚਲੋ ਠੀਕ ਆ।
ਹਾਂਜੀ ਭੈਣੇ, ਕਿਵੇਂ ਲੱਗਿਆ ਤੀਆਂ ਬਾਰੇ ਜੀ?
ਹਾਂਜੀ ਵੀਰ ਜੀ, ਬਹੁਤ ਵਧੀਆ ਲੱਗਿਆ ਵੀਰ ਜੀ। ਜਿਵੇਂ ਇਹਨਾਂ ਨੇ ਕਿਹਾ ਵੀ ਬੱਚੇ ਆਪਣਾ ਪੁਰਾਣਾ ਵਿਰਸਾ ਭੁੱਲ ਚੁੱਕੇ ਆ, ਹਨਾ, ਇਸ ਤਰ੍ਹਾਂ ਜੇ ਆਪਾਂ ਤੀਆਂ ਦਾ ਤਿਉਹਾਰ, ਕੋਈ ਵੀ ਤਿਉਹਾਰ ਪਿਛਲੇ ਆਪਾਂ ਮਨਾਉਂਦੇ ਰਵਾਂਗੇ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਾਣੀ ਕਿ ਪਤਾ ਲੱਗਦਾ ਰਹੂਗਾ ਵੀ ਸਾਡਾ ਕੀ ਪੰਜਾਬੀ ਵਿਰਸਾ, ਕੀ ਸਾਡੇ ਪ੍ਰੋਗਰਾਮ ਦਾ, ਹਨਾ, ਕੀ ਸਾਉਣ ਦਾ ਤਿਉਹਾਰ ਆ ਇਹ। ਹਾਂਜੀ, ਇਹ ਬਹੁਤ ਵਧੀਆ ਤਿਉਹਾਰ ਲੱਗਿਆ ਜੀ ਮੈਨੂੰ।
ਹਾਂਜੀ, ਸਾਡੇ ਨਾਲ ਭੈਣਾਂ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ, ਤੁਸੀਂ ਤੀਆਂ 'ਚ ਕਿੱਦਾਂ ਲੱਗਿਆ?
ਬਹੁਤ ਅੱਛਾ ਲੱਗਿਆ।
ਵਧੀਆ ਲੱਗਿਆ ਜੀ।
ਹਾਂਜੀ, ਪਹਿਲੀ ਵਾਰ ਇਵੈਂਟ ਕੀਤਾ ਤੇ ਬੜਾ ਹੀ ਅੱਛਾ ਲੱਗਿਆ ਤੇ ਪਤਾ ਲੱਗਿਆ ਵੀ ਪਹਿਲਾਂ ਕਿੱਦਾਂ ਇੰਜੋਏ ਕਰਦੇ ਸੀ, ਕਿੱਦਾਂ ਹਨਾ ਘੱਗਰੇ ਪਹਿਨੇ ਜਾਂਦੇ ਸੀ, ਟਿੱਕੇ ਲਾਉਂਦੇ ਸੀ ਤੇ ਬੜਾ ਅੱਛਾ ਲੱਗਿਆ।
ਜਿਵੇਂ ਕਿ ਪਹਿਲਾਂ ਇਹ ਸਾਰੀਆਂ ਚੀਜ਼ਾਂ ਟੀਵੀ 'ਚ ਦੇਖਣ ਨੂੰ ਮਿਲਦੀਆਂ, ਡੀਡੀ ਪੰਜਾਬੀ ਤੇ ਚੱਲਦੀਆਂ ਸੀ, ਹਨਾ।
ਹਾਂਜੀ ਹਾਂਜੀ
ਇਹ ਜਿਹੜਾ ਪੰਜਾਬੀ ਸੱਭਿਆਚਾਰ ਕਹਿੰਦੇ ਦਿਨੋਂ ਦਿਨ ਅਲੋਪ ਹੋ ਰਿਹਾ ਸੀਗਾ, ਤੇ ਅੱਜ ਤੁਸੀਂ ਇਹਨੂੰ ਲਾਈਵ ਦੇਖਿਆ, ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਦੇਖਿਆ ਨਾ।
ਹਾਂਜੀ ਹਾਂਜੀ, ਬਲਕਿ ਮੇਰੀ ਮੰਮਾ ਨੇ, ਮੇਰੇ ਮੰਮਾ ਨਾਲ ਆਏ ਨੇ ਐਂਡ ਮੇਰੇ ਆਂਟੀ ਜੀ ਨਾਲ ਆਏ ਨੇ। ਉਹਨਾਂ ਨੇ ਬਲਕਿ ਸਾਨੂੰ ਕਿਹਾ ਵੀ ਤੁਸੀਂ ਆਓ, ਦੇਖੋ ਵੀ ਪਹਿਲਾਂ ਕਿੱਦਾਂ ਇੰਜੋਏ ਕੀਤਾ ਸੀ। ਬਲਕਿ ਮੈਂ ਤੇ ਤਾਂ ਆਉਣਾ ਵੀ ਨਹੀਂ ਸੀ ਅਗਰ ਆਂਟੀ ਜੀ ਕਹਿੰਦੇ ਮੇਰੇ, ਉਹਨਾਂ ਨੇ ਬਹੁਤ ਫੋਰਸ ਕੀਤਾ ਵੀ ਤੁਸੀਂ ਦੇਖੋ ਵੀ ਕਿੱਦਾਂ ਹੁੰਦਾ ਤੇ ਕਿੱਦਾਂ ਵੀ ਇੰਜੋਏ ਕੀਤਾ ਜਾਂਦਾ ਤੇ ਬੜਾ ਅੱਛਾ ਲੱਗਿਆ। ਹਾਂਜੀ।
ਸਾਡੇ ਨਾਲ ਹੋਰ ਵੀ ਭੈਣਾਂ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਤੁਹਾਡੇ ਤੀਆਂ ਇੱਥੇ ਪਹਿਲੀ ਵਾਰ ਲੱਗੀਆਂ ਨੇ?
ਹਾਂਜੀ, ਸਾਡੇ ਮੁਹੱਲੇ ਵਿੱਚ ਪਹਿਲੀ ਵਾਰ ਤੀਆਂ ਲੱਗੀਆਂ ਨੇ। ਸਾਡੀਆਂ ਮਾਸੀਆਂ, ਚਾਚੀਆਂ, ਮੰਮੀਆਂ ਨੇ ਸਾਨੂੰ ਪਹਿਲੀ ਵਾਰ ਤੀਆਂ ਦਿਖਾਈਆਂ ਨੇ, ਜੋ ਕਿ ਸਾਨੂੰ ਇਸ ਤੀਆਂ ਵਿੱਚ ਚਰਖੇ ਦਾ, ਗਲੀਚੇ ਦਾ ਅਤੇ ਪੱਖੀਆਂ ਦਾ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈਗੀ, ਜੋ ਕਿ ਸਾਨੂੰ ਇਸ ਬਾਰੇ ਕੁਛ ਵੀ ਨਹੀਂ ਪਤਾ ਸੀਗਾ ਅਤੇ ਹੁਣ ਸਾਨੂੰ ਇਹ ਸਾਰਾ ਇਸ ਬਾਰੇ ਪਤਾ ਲੱਗਿਆ ਵੀ ਤੀਆਂ ਕਿਵੇਂ ਇੰਜੋਏ ਕਰਦੇ ਨੇ ਅਤੇ ਬਾਕੀ ਸਾਰੇ ਸਾਨੂੰ ਬਹੁਤ ਵਧੀਆ ਲੱਗੀਆਂ ਤੀਆਂ।
ਜਿਹੜੇ ਇਦਾਂ ਦੇ ਤਿਉਹਾਰ ਨੇ ਉਹ ਇਸ ਤਰ੍ਹਾਂ ਹੋਣੇ ਚਾਹੀਦੇ ਨੇ?
ਹਾਂਜੀ, ਬਿਲਕੁਲ ਹੋਣੇ ਚਾਹੀਦੇ ਨੇ। ਸਾਨੂੰ ਇਸ ਬਾਰੇ ਸਾਡੇ ਪੁਰਾਣੇ ਸੱਭਿਆਚਾਰ ਦਾ ਪਤਾ ਲੱਗਦਾ ਹੈਗਾ ਵੀ ਕਿੱਦਾਂ ਮਨਾਉਂਦੇ ਸੀਗੇ, ਵੀ ਕਿੱਦਾਂ ਪੁਰਾਣੀਆਂ ਚੀਜ਼ਾਂ ਸੀਗੀਆਂ, ਸਭ ਵਧੀਆ ਲੱਗਦਾ।
ਹਾਂਜੀ ਭੈਣੇ, ਕਿਵੇਂ ਲੱਗਿਆ ਕਿ?
ਬਹੁਤ ਵਧੀਆ ਲੱਗਿਆ ਅਤੇ ਸਾਡੇ ਇੱਥੇ ਪਹਿਲੀ ਵਾਰ ਲੱਗਿਆ ਇਹ ਤਿਉਹਾਰ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਇਹ ਤਿਉਹਾਰ ਹੋਣੇ ਚਾਹੀਦੇ ਆ ਕਿਉਂਕਿ ਜਵਾਕਾਂ ਨੂੰ ਅੱਜ ਕੱਲ੍ਹ ਪਤਾ ਨਹੀਂ ਹੈਗਾ ਤੀਆਂ ਕੀ ਹੁੰਦੀਆਂ ਨੇ ਅਤੇ ਇਹਦੇ ਨਾਲ ਪਤਾ ਲੱਗੂਗਾ, ਸੋ ਇਹ ਹੋਣਾ ਚਾਹੀਦਾ ਵਾ।
ਵਧੀਆ ਲੱਗਿਆ? ਠੀਕ ਹੈ। ਜਿਵੇਂ ਤੁਸੀਂ ਤੀਆਂ ਪਹਿਲੀ ਵਾਰ ਦੇਖੀ, ਚਰਖੇ ਪਹਿਲੀ ਵਾਰੀ ਦੇਖੇ ਨੇ?
ਹਾਂਜੀ, ਪਹਿਲੀ ਵਾਰ ਦੇਖੇ ਨੇ। ਅੱਗੇ ਮੈਂ ਫੋਟੋਆਂ 'ਚ, ਵੀਡੀਓ 'ਚ ਦੇਖਦੀ ਰਹਿੰਦੀ ਹਾਂ ਅਤੇ ਅੱਜ ਮੈਂ ਪਹਿਲੀ ਵਾਰ ਦੇਖੇ ਨੇ।
ਠੀਕ ਹੈ। ਹਾਂਜੀ
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗੀਆਂ ਜੀ ਤੀਆਂ, ਬਹੁਤ ਮਜ਼ਾ ਆਇਆ, ਮਤਲਬ ਕਿ ਬਹੁਤ ਪੁਰਾਣੇ ਸੱਭਿਆਚਾਰ ਬਾਰੇ ਸਾਨੂੰ ਪਤਾ ਲੱਗਿਆ, ਪੱਖੀਆਂ, ਹੋਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸੀ ਜਿਹੜੀਆਂ ਸਾਨੂੰ ਨਹੀਂ ਪਤਾ ਸੀ, ਇੱਥੋਂ ਸਾਨੂੰ ਪਤਾ ਲੱਗੀਆਂ ਅਤੇ ਬਹੁਤ ਇੰਜੋਏ ਕਰ ਰਹੇ ਹਾਂ। ਅਤੇ ਇਹ ਤਿਉਹਾਰ ਮੈਂ ਕਹਿੰਦੀ ਹਾਂ ਕਿ ਹਰੇਕ ਪੰਜਾਬ 'ਚ, ਹਰ ਇੱਕ ਪਿੰਡ ਦੇ ਵਿੱਚ ਮਨਾਉਣਾ ਚਾਹੀਦਾ ਜੀ। Thank you.
ਹਾਂਜੀ ਭੈਣੇ,
ਬਹੁਤ ਵਧੀਆ ਲੱਗਿਆ ਜੀ। ਅੱਜ ਬਹੁਤ ਟਾਈਮ ਬਾਅਦ ਦੇਖਿਆ ਗਿਆ ਇਹ ਪ੍ਰੋਗਰਾਮ ਬਣਿਆ ਹੋਇਆ। ਪਹਿਲਾਂ ਕੋਈ ਨਹੀਂ ਮਨਾਉਂਦਾ ਸੀ ਤੀਆਂ। ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ ਨਿਊ ਯੂਥ ਹੈਗੀ, ਉਹ ਸਾਰਾ ਬਾਹਰ ਨੂੰ ਜਾ ਰਿਹਾ ਹੈਗਾ, ਉਹ ਸਾਰਾ ਕੁਛ ਅਲੋਪ ਹੋਈ ਜਾਂਦਾ ਹੈਗਾ। ਇੱਕ ਇਹ ਬਹੁਤ ਵਧੀਆ ਜ਼ਰੀਆ ਹੈਗਾ ਆਪਦੇ ਕਲਚਰ ਨੂੰ ਸਾਂਭ ਕੇ ਰੱਖਣ ਦਾ ਅਤੇ ਬੱਚਿਆਂ ਨੂੰ ਪਤਾ ਲੱਗਦਾ ਹੈਗਾ ਵੀ ਆਪਣੇ ਕਲਚਰ 'ਚ ਕੀ ਕੀ ਚੀਜ਼ਾਂ ਨੇਗੀਆਂ, ਅਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ
ਜਿਹੜੀ ਕਿ ਦਿਨੋਂ ਦਿਨ ਜਿਹੜੀ ਆਪਣੀ ਨਵੀਂ ਪੀੜ੍ਹੀ ਆ ਉਹ ਮੋਬਾਈਲ ਨਾਲ ਜੁੜੀ ਆ, ਹਨਾ, ਇਹ ਚੀਜ਼ਾਂ ਮਤਲਬ ਭੁੱਲ ਰਹੇ ਨੇ।
ਹਾਂਜੀ, ਲਾਈਕ ਹੁਣ ਜੋ ਵੀ ਕੁਛ ਹੈ, ਸਾਰੇ ਬੱਚੇ ਫੋਨਾਂ 'ਤੇ ਦੇਖ ਕੇ ਉਹ ਕਰਦੇ ਨੇਗੇ, ਵੈਸਟਰਨ ਕਲਚਰ ਵੱਲ ਜਾਂਦੇ ਨੇਗੇ। ਇਹ ਬਹੁਤ ਵਧੀਆ ਵੀ ਇਹਨਾਂ ਨੇ ਉਪਰਾਲਾ ਕੀਤਾ ਗਾ ਦੱਸਣ ਵਾਸਤੇ, ਕੁੜੀਆਂ ਦੇ ਇੰਜੋਇਮੈਂਟ ਵਾਸਤੇ, ਕਿਉਂਕਿ ਅੱਜ ਕੱਲ੍ਹ ਦੇ ਕੁਛ ਵੀ ਲਾ ਲਓ, ਲਾਈਕ ਤੀਆਂ ਮਨਾਉਂਦੇ ਨੇ, ਡੀ ਜੇ ਲਾ ਦਿੰਦੇ ਨੇ, ਉਹਨਾਂ 'ਤੇ ਉਹ ਕਰਦੇ ਨੇ। ਇਹਨਾਂ ਨੇ ਬੋਲੀਆਂ ਪਾਈਆਂ, ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਮੈਂ ਪਹਿਲਾਂ ਨਹੀਂ ਦੇਖਿਆ, ਕਿਉਂਕਿ ਸਾਰੇ ਨਾ ਸੌਂਗ ਚਲਾ ਦਿੰਦੇ ਨੇ, ਪਿੱਛੇ ਉਹ ਕਰੀ ਜਾਂਦੇ ਨੇਗੇ।
ਜਨੇ ਵੇਸਟਰਨ ਚਲੇ ਜਾਂਦਾ ਰਹੇ।
ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਵੀ ਬਹੁਤ ਸਾਰੇ ਇਹੋ ਜਿਹੇ ਪਿੰਡ, ਇਹੋ ਜਿਹੇ ਸ਼ਹਿਰ ਨੇ ਜਿੱਥੇ ਜਿਹੜਾ ਤੀਆਂ ਤਿਉਹਾਰ ਨਹੀਂ ਮਨਾਇਆ ਜਾਂਦਾ?
ਮੈਂ ਚਾਹੁੰਦੀ ਹਾਂ ਕਿ ਵੀ ਸਾਰਿਆਂ ਨੂੰ ਮਨਾਉਣੇ ਚਾਹੀਦੇ ਨੇ। ਵੈਸੇ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ ਕਿ ਵੀ ਮਨ ਵੀ ਆਪਣੇ ਕਲਚਰ ਨੂੰ ਆਪਾਂ ਅੱਗੇ ਲੈ ਕੇ ਜਾਈਏ, ਬਟ ਜਿਹੜੇ ਕੁਛ ਕੁ ਉਹ ਨੇਗੇ ਹੈ ਨਾ ਵੀ ਲਾਈਕ ਕੋਨਫੀਡੈਂਸ ਨਹੀਂ ਉਹ ਹੋ ਰਿਹਾ ਹੈਗਾ ਵੀ ਸੌਂਗਸ ਵਗੈਰਾ ਅਤੇ ਐਵੇਂ ਹੀ ਚੱਲਦਾ ਆ ਰਿਹਾ ਹੈਗਾ। ਹੁਣ ਮੈਂ ਚਾਹੁੰ ਵੀ ਲਾਈਕ ਵੀ ਪ੍ਰੈਕਟਿਸ ਕਰਨ, ਆਪਣੇ ਬਜ਼ੁਰਗਾਂ ਕੋਲ ਬੈਠ ਕੇ ਉਹਨਾਂ ਤੋਂ ਪੁਰਾਣੀਆਂ ਗੱਲਾਂ ਸਿੱਖਣ, ਲਾਈਕ ਉਹਦੇ ਕਲਚਰ ਬਾਰੇ ਜਾਣਨ ਅਤੇ ਉਹਨਾਂ ਨੂੰ ਅੱਗੇ ਹੋਏ ਡਿਵੈਲਪਮੈਂਟ ਹੋਵੇ।
ਮੈਨੂੰ ਬਹੁਤ ਵਧੀਆ ਲੱਗਿਆ ਤੀਆਂ ਦਾ ਤਿਉਹਾਰ।
ਵਧੀਆ ਲੱਗਿਆ? ਨੱਚਣ ਦਾ ਮੌਕਾ ਮਿਲਿਆ?
ਹਾਂਜੀ।
ਠੀਕ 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 ਹੈ, ਸੁਣਾ ਦੇ ਮੇਰਾ ਪੁੱਤ।
ਮੈਂ ਗਈ ਸੀ ਮੇਲੇ, ਚੱਡੂ ਮੰਗਰੇ ਮੰਗਰੇ ਆ ਗਿਆ। ਮੈਂ ਗਈ ਸੀ ਮੇਲੇ, ਚੱਡੂ ਮੰਗਰੇ ਮੰਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਚੱਡੂ ਗੋਲ ਗੱਪੇ ਖਾ ਗਿਆ। ਫੇਰ ਕੀ ਹੋਇਆ? ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ।
ਕੀ ਬਾਤ ਹੈ, ਛੋਟੀ ਜਿਹੀ ਬੱਚੀ ਨੇ ਬੋਲੀ ਪਾਈ ਆ। ਅਸੀਂ ਬਾਜਾਖਾਨਾ ਰੋਡ ਦੀਆਂ ਤੁਹਾਨੂੰ ਇਹ ਤੀਆਂ ਦਿਖਾਈਆਂ, ਜਿਵੇਂ ਹਰ ਕਿਸੇ ਨੇ ਆਪਣਾ ਅਲੱਗ-ਅਲੱਗ ਵਿਊ ਦਿੱਤਾ ਕਿ ਜਿਹੜਾ ਤੀਆਂ ਦਾ ਤਿਉਹਾਰ, ਸਾਡਾ ਸੱਭਿਆਚਾਰ ਦਿਨੋਂ ਦਿਨ ਅਲੋਪ ਹੋ ਰਿਹਾ। ਜਿਵੇਂ ਕਿ ਅੱਜ ਦੀ ਨਵੀਂ ਪੀੜ੍ਹੀ ਮੋਬਾਇਲ 'ਚ ਰੁੱਝੀ ਹੈ ਜਾਂ ਪੜ੍ਹਾਈ ਦੇ ਵੱਲ ਦੌਰ ਜ਼ਿਆਦਾ ਚੱਲਿਆ ਹੋਇਆ, ਪਰ ਕਿਤੇ ਨਾ ਕਿਤੇ ਜਾ ਕੇ ਅਸੀਂ ਆਪਣੇ ਸੱਭਿਆਚਾਰ ਤੋਂ ਵੀ ਦੂਰ ਹੋ ਰਹੇ ਹਾਂ। ਸਾਨੂੰ ਆਪਣੀਆਂ ਤਰੱਕੀਆਂ ਦੇ ਨਾਲ ਆਪਣੇ ਸੱਭਿਆਚਾਰ ਨੂੰ ਵੀ ਯਾਦ ਰੱਖਣਾ ਚਾਹੀਦਾ। ਜਿਵੇਂ ਅੱਜ ਤੁਹਾਨੂੰ ਇਹਨਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਤੀਆਂ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਇਸੇ ਤਰ੍ਹਾਂ ਦੀਆਂ ਵੀਡੀਓ ਸਾਡੀਆਂ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਜਾਂਦੇ ਜਾਂਦੇ ਦੋਸਤੋ, ਤੁਹਾਨੂੰ ਮੈਂ ਕਹਿ ਦੇਣਾ ਬਹੁਤ ਜ਼ਰੂਰੀ ਸਮਝਦਾਗਾ, ਜਿਵੇਂ ਕਿ ਤੁਸੀਂ ਅੱਜ ਇਹਨਾਂ ਭੈਣਾਂ ਸਾਰੇ ਇਕੱਠੇ ਹੋਏ ਦੇਖਿਆ ਗਿਆ ਕਿ ਅੱਜ ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਐਸੇ ਪਰਿਵਾਰ ਨੇ ਜਿੱਥੇ ਇਹ ਜਿਹੜੇ ਤੀਆਂ ਦੇ ਤਿਉਹਾਰ ਨਹੀਂ ਮਨਾਏ ਜਾਂਦੇ। ਇਹਨਾਂ ਸਾਰਿਆਂ ਦਾ ਇਹੀ ਕਹਿਣਾ ਕਿ ਹਰ ਸ਼ਹਿਰ ਵਿੱਚ, ਹਰ ਪਿੰਡ ਵਿੱਚ ਜਿਹੜਾ ਇੱਦਾਂ ਤੀਆਂ ਦਾ ਤਿਉਹਾਰ ਜਿਹੜਾ ਉਹ ਮਨਾਉਣਾ ਚਾਹੀਦਾ ਗਾ, ਜਿਵੇਂ ਤੁਹਾਨੂੰ ਇਹਨਾਂ ਦੇ ਨਾਲ ਮਿਲਾਇਆ। ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।